ਦਰਸ਼ਨ ਪਿਆਸੀ ਦਿਨ ਰਾਤ ਚਿਤਵਾਂ ਵੰਦਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ।
ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿੱਤੈ ਲਿਓ ਉਬਾਰ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਜੁਗੋ ਜੁਗ ਅਟਲ ਨਿਮਾਣਿਕ ਮਾਨ ਤਾਣੇ ਗਤਨ ਹਾਦਰਾ ਹਦੂਰ ਸਰਬ ਕਲਾ ਭਰਪੂਰ ਚੌਂਕੁੱਟਾਂ ਦੇ ਵਾਲੀ ਚੌੜ ਛਤਰ ਤਖਤ ਦੇ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਮਾਈ ਭਾਈ ਸਾਧ ਸੰਗਤ ਜੀ ਬੈਠੋ।
ਸੱਚ ਕੇ ਸੱਚ ਕੇ
ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ
ਖਾਲਸਾ, ਫਤਿਹ।
ਮੁਬਾਰਕਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਉਣ ਦੀਆਂ। ਉਹਨਾਂ ਦੇ ਆਉਣ ਤੋਂ ਪਹਿਲਾਂ ਇਸ ਸੰਸਾਰ ਵਿੱਚ ਬੜੇ ਰਹਿਬਰ ਆਏ, ਬੜੇ ਅਵਤਾਰ ਆਏ, ਬੜੇ ਮਹਾਤਮਾ ਆਏ, ਬੜੇ ਆਗੂ ਆਏ। ਉਹਨਾਂ ਨੇ ਜੋ ਕੁਝ ਕਰਨਾ ਸੀ ਉਸ ਤੋਂ ਵੱਧ ਕੇ ਕਰਕੇ ਵਿਖਾਇਆ। ਕ੍ਰਿਸ਼ਨ ਭਗਵਾਨ ਮਹਾਰਾਜ ਆਏ, ਉਹਨਾਂ ਨੇ ਵੀ ਦੁਖੀਆਂ ਦੀ ਖਾਤਰ ਬਹੁਤ ਕੁਝ ਕੀਤਾ। ਹਜ਼ਰਤ ਮੁਹੰਮਦ ਸਾਹਿਬ ਨੇ ਵੀ ਇਸਲਾਮ ਦੀ ਖਾਤਰ, ਗਰੀਬਾਂ ਦੀ ਖਾਤਰ, ਦੁਖੀਆਂ ਦੀ ਖਾਤਰ ਬਹੁਤ ਕੁਝ ਕੀਤਾ। ਮਹਾਤਮਾ ਬੁੱਧ ਨੇ ਸਾਡੇ ਸੰਸਾਰ ਨੂੰ ਇੱਕ ਨਵਾਂ ਚਾਨਣ ਦਿੱਤਾ। ਵਾਰੀ ਆ ਜਾਂਦੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ। ਇਹ ਜਗਤ ਜਲੰਦਾ ਠਾੜਨ ਦੇ ਲਈ ਜੱਗ ਤੇ ਆਏ ਤਾਂ ਪਰੀਆਂ ਨੇ ਮੰਗਲ ਗਾਏ, ਅਰਸ਼ਾਂ ਤੋਂ ਫੁੱਲ ਵਰੇ। ਸੁਣੀਏ ਕਹਾਣੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਉਣ ਦੀ। ਅੱਜ ਦੀਆਂ ਖੁਸ਼ੀਆਂ ਵਿੱਚ ਮਤਵਾਲਾ ਹੋਇਆ ਇਹ ਕਵੀਸ਼ਰ ਜਥਾ ਇਸ ਕਥਾ ਦਾ ਸੀਨ ਕਿੰਜ ਬਿਆਨ ਕਰਦਾ ਹੈ, ਪਿਆਰ ਨਾਲ ਸੁਣੀਏ।
ਇੱਥੇ ਰਾਖਸ਼ਾਂ ਨੇ ਅੱਤਾਂ ਚੁੱਕੀਆਂ ਨੇ, ਛੁਰੀ ਕਈਆਂ ਦੀ ਰਗਾਂ ਤੇ ਧਰੀ ਹੋਈ ਐ। ਇੱਥੇ ਖੁਸ਼ੀ ਦੀਆਂ ਨਹਿਰਾਂ ਸੁੱਕੀਆਂ ਨੇ, ਚਿੱਪੀ ਲਹੂ ਨਾਲ ਕਈਆਂ ਦੀ ਭਰੀ ਹੋਈ ਐ।
ਇੱਥੇ ਵੇਖ ਲੈ ਝੂਠ ਸੁਨਿਆਰ ਦਿੰਦੇ, ਸਾਡੀ ਭੁੱਲਿਆਂ ਦੀ ਰਹਿਨਮਾਈ ਹੋਵੇ। ਨਾਨਕ ਪਾਤਸ਼ਾਹ ਤੇਰੇ ਅਵਤਾਰ ਦਿੰਦੇ, ਸਾਰੇ ਜੱਗ ਨੂੰ ਸਾਡੀ ਵਧਾਈ ਹੋਵੇ।
ਰਾਖਸ਼ਾਂ ਨੇ ਅੱਤਾਂ ਚੁੱਕੀਆਂ ਨੇ, ਛੁਰੀ ਕਈਆਂ ਦੀ ਰਗਾਂ ਤੇ ਧਰੀ ਹੋਈ ਐ। ਇੱਥੇ ਖੁਸ਼ੀ ਦੀਆਂ ਨਹਿਰਾਂ ਸੁੱਕੀਆਂ ਨੇ, ਚਿੱਪੀ ਲਹੂ ਨਾਲ ਕਈਆਂ ਦੀ ਭਰੀ ਹੋਈ ਐ।
ਇੱਥੇ ਵੇਖ ਲੈ ਝੂਠ ਸੁਨਿਆਰ ਦਿੰਦੇ, ਸਾਡੀ ਭੁੱਲਿਆਂ ਦੀ ਰਹਿਨਮਾਈ ਹੋਵੇ। ਨਾਨਕ ਪਾਤਸ਼ਾਹ ਤੇਰੇ ਅਵਤਾਰ ਦਿੰਦੇ, ਸਾਰੇ ਜੱਗ ਨੂੰ ਸਾਡੀ ਵਧਾਈ ਹੋਵੇ।
ਖੜੇ ਹਾਂ ਸ਼ਰਧਾ ਦੇ ਫੁੱਲ ਲੈ ਕੇ, ਇੱਕ ਦਿਨ ਗਮਾਂ ਦੀ ਵੀ ਤੁੜੀ ਵੱਜਦੀ ਏ। ਇੱਥੇ ਥੋੜਿਆਂ ਨੂੰ ਪੂਰੇ ਹੱਕ ਮਿਲਦੇ, ਇੱਜ਼ਤ ਬਿਨਾਂ ਇੱਥੇ ਅਣਖ ਗੱਜਦੀ ਏ।
ਲੱਖਾਂ ਬਣੇ ਤੇਰੇ ਪਹਿਰੇਦਾਰ ਦਿਨ ਤੇ, ਲੱਖਾਂ ਬਣੇ ਤੇਰੇ ਪਹਿਰੇਦਾਰ ਦਿਨ ਤੇ, ਆਸ ਰੱਖਦੇ ਸਾਡੀ ਸੁਣਵਾਈ ਹੋਵੇ। ਨਾਨਕ ਪਾਤਸ਼ਾਹ ਤੇਰੇ ਅਵਤਾਰ ਦਿਨ ਤੇ, ਸਾਰੇ ਜੱਗ ਨੂੰ ਸਾਡੀ ਵਧਾਈ ਹੋਵੇ।
ਗੋਰਾ ਮੁਖ ਤੇਰਾ ਕੱਟੇ ਦੁੱਖ ਮੇਰਾ, ਰੂਪ ਧਾਰ ਨਿਰੰਕਾਰ ਜੋ ਆ ਗਿਆ ਏ, ਪਾ ਕੇ ਆਏ ਫੇਰਾ ਕੱਟਣ ਦੁੱਖ ਮੇਰਾ, ਤੂੰ ਖੁਦਾ ਦਾ ਯਾਰ ਜੋ ਆ ਗਿਆ ਏ।
ਅੱਜ ਲੱਗ ਰੇ ਲੱਖਾਂ ਸ਼ਿੰਗਾਰ ਦਿਨ ਤੇ, ਅੱਜ ਲੱਗ ਰੇ ਲੱਖਾਂ ਸ਼ਿੰਗਾਰ ਦਿਨ ਤੇ, ਕਿਉਂ ਨਾ ਸਾਧੂਆਂ ਨੇ ਲੁੱਟੀ ਪਾਈ ਹੋਵੇ। ਨਾਨਕ ਪਾਤਸ਼ਾਹ ਤੇਰੇ ਅਵਤਾਰ ਦਿਨ ਤੇ, ਸਾਰੇ ਜੱਗ ਨੂੰ ਸਾਡੀ ਵਧਾਈ ਹੋਵੇ।
ਲਕਸ਼ ਦਸਣ ਪਾਸੇ ਦੁੱਖ ਨਸਣ, ਸਾਧੂ ਜਾਪਦਾ ਮਾਲਾ ਜੋ ਪਾਈ ਹੋਈ ਐ, ਥੋੜੇ ਸੁਖੀ ਵਸਣ ਬਹੁਤੇ ਦੁੱਖ ਦਸਣ, ਗਮ ਨਾਪਦਾ ਤੇ ਸਮਝ ਆਈ ਹੋਈ ਐ।
ਅਰਸ਼ੀ ਚੰਨ ਦੇ ਚਾਉ ਮਲਾਰ ਦਿਨ ਤੇ, ਅਰਸ਼ੀ ਚੰਨ ਦੇ ਚਾਉ ਮਲਾਰ ਦਿਨ ਤੇ, ਕਿਉਂ ਨਾ ਸੂਰਮਿਆਂ ਦੀ ਪੂਰੀ ਦਾਈ ਹੋਵੇ। ਨਾਨਕ ਪਾਤਸ਼ਾਹ ਤੇਰੇ ਅਵਤਾਰ ਦਿਨ ਤੇ, ਸਾਰੇ ਜੱਗ ਨੂੰ ਸਾਡੀ ਵਧਾਈ ਹੋਵੇ।
ਭੈਣ ਨਾਨਕੀ ਨੇ ਤੈਨੂੰ ਯਾਦ ਕੀਤਾ, ਤੇਰਾ ਮਾਣ ਕੀਤਾ ਅੱਖਾਂ ਵਾਲਿਆਂ ਨੇ, ਤੇਰੇ ਪਿਆਰਿਆਂ ਨੇ ਤੈਨੂੰ ਸਿਆਣ ਲੀਤਾ, ਸਾਈਂ ਰਾਮ ਦੀਆਂ ਰੱਖਾਂ ਵਾਲਿਆਂ ਨੇ।
ਤੇਰੇ ਜਨਮ ਦਿਨ ਵਾਲੇ ਵਿਚਾਰ ਦਿਨ ਤੇ, ਕਾਲੇ ਮਜਬ ਦੇ ਨਾਲ ਡੂੰਗੀ ਖਾਈ ਹੋਵੇ। ਨਾਨਕ ਪਾਤਸ਼ਾਹ ਤੇਰੇ ਅਵਤਾਰ ਦਿਨ ਤੇ, ਸਾਰੇ ਜੱਗ ਨੂੰ ਸਾਡੀ ਵਧਾਈ ਹੋਵੇ।
ਭੈਣ ਨਾਨਕੀ ਨੇ ਤੈਨੂੰ ਯਾਦ ਕੀਤਾ, ਤੇਰਾ ਮਾਣ ਕੀਤਾ ਅੱਖਾਂ ਵਾਲਿਆਂ ਨੇ, ਤੇਰੇ ਪਿਆਰਿਆਂ ਨੇ ਤੈਨੂੰ ਸਿਆਣ ਲੀਤਾ, ਸਾਈਂ ਰਾਮ ਦੀਆਂ ਰੱਖਾਂ ਵਾਲਿਆਂ ਨੇ।
ਤੇਰੇ ਜਨਮ ਦਿਨ ਵਾਲੇ ਵਿਚਾਰ ਦਿਨ ਤੇ, ਕਾਲੇ ਮਜਬ ਦੇ ਨਾਲ ਡੂੰਗੀ ਖਾਈ ਹੋਵੇ। ਨਾਨਕ ਪਾਤਸ਼ਾਹ ਤੇਰੇ ਅਵਤਾਰ ਦਿਨ ਤੇ, ਸਾਰੇ ਜੱਗ ਨੂੰ ਸਾਡੀ ਵਧਾਈ ਹੋਵੇ। ਸਾਰੇ ਜੱਗ ਨੂੰ ਸਾਡੀ ਵਧਾਈ ਹੋਵੇ।
ਉਹ ਨੂਰਾ।